ਜਿਹਨੂੰ ਹਾਜ਼ਮਾ ਜਾਣਾ ਉਹਨੂੰ ਕਦੇ ਬਦ ਹਾਜ਼ਮਾ ਨਹੀਂ ਹੋਣ ਦਿੰਦੀਆਂ, ਤੇ ਲੋਕ ਤੱਥ ਟਾਵੇਂ ਟਾਵੇਂ ਬੰਦੇ ਸੁਣਦੇ ਹੁੰਦੇ ਆ, ਪਰ ਤੁਹਾਡੇ ਪਿੰਡ ਦੇ ਵਿੱਚ ਕਾਫੀ ਬੰਦੇ ਜਿਹੜੇ ਸੁਣਨ ਵਾਲੇ ਆ, ਦਿਲੋਂ ਧੰਨਵਾਦ ਕਰਦਾ ਮੈਂ। ਲਓ, ਜੇ ਕਿਸੇ ਦੇ ਇੱਧਰ ਉੱਧਰ ਲੱਗ ਗਿਆ, ਮੈਂ ਤਾਂ ਆਖਿਆ ਤੂੰ ਬੰਦ ਕਰਤਾ ਪਤੰਦਰਾ, ਫੇਰ ਕੋਡਾ ਕਰਕੇ ਫੇਰ ਇਹਨੂੰ ਚੱਕਤਾ। ਲੈ ਕੈਮਰਾ, ਗੱਲ ਸੁਣ ਲੈ ਬਾਈ, ਬਾਬੇ ਬੰਨੀ ਨਾ ਜਾਣ ਦੇਈਂ, ਸਾਜ਼ਾਂ ਬੰਨੀ ਰੱਖ ਲਈ, ਇੱਧਰ ਨੂੰ ਰੱਖ ਲਈ। ਇਹ ਮੇਲਾ ਬਾਬਾ ਇਸ ਮੇਲੇ ਨੂੰ ਚਾਰ ਚੰਨ ਲਾਵੇ। ਮੈਂ ਕਹਿਣਾ ਵੀ ਚਲੋ ਮੈਂ ਤਾਂ ਤੁਹਾਡਾ ਆਪਦਾ, ਮੈਨੂੰ ਤਾਂ ਕਲਾਕਾਰੀ ਦੇ ਵਿੱਚ ਗਿਣੋ ਹੀ ਨਾ, ਮੈਂ ਤਾਂ ਕਲਾਕਾਰ ਹੈ ਹੀ ਨਹੀਂ, ਪਰ ਮੈਂ ਜਵਾਕਾਂ ਨਾਲ ਵਾਅਦਾ ਕੀਤਾ ਹੈ ਵੀ ਤੁਹਾਡੀ ਚਾਚੀ ਨੂੰ ਜ਼ਰੂਰ ਲੈ ਕੇ ਆਉਂਗਾ, ਤੇ ਜੇ ਲੋਟ ਲੱਗਿਆ ਇੱਕ ਅੱਧਾ ਇਹਨਾਂ ਦਾ ਮਾਸੜ ਤੇ ਇੱਕ ਅੱਧੀ ਮਾਸੀ ਹੋਰ ਵੀ ਘੜੀਸ ਲਿਆਉਂਗਾ, ਮਤਲਬ ਕਿ ਜੋੜੀ ਇੱਕ ਹੋਰ ਕਰ ਲਾਂਗੇ। ਹਾਂ, ਮੈਂ ਨਹੀਂ ਤੁਹਾਡੇ ਤੋਂ ਭੱਜਦਾ। ਲਓ ਬਾਈ ਜੀ।
ਹਾਂ, ਕਰ ਨਹੀਂ ਸਕਦਾ ਨੌਕਰੀ ਅਫਸਰ ਕੱਚਾ ਕੰਨਾਂ ਦਾ, ਉਹ ਘਰ ਨਹੀਂ ਕਦੇ ਵਸਾਉਂਦਾ ਮਿੱਤਰੋ ਆਸ਼ਿਕ।
ਯਾਰ ਲੋਕ ਤੱਥ 'ਚ ਗੱਲਾਂ ਕੁਛ ਐਸੀਆਂ ਹੁੰਦੀਆਂ, ਹੁੰਦੀਆਂ ਤਾਂ ਸੱਚੀਆਂ, ਪਰ ਮੇਰੀਆਂ ਭੈਣਾਂ ਬੈਠੀਆਂ, ਮੈਨੂੰ ਜੇ ਤੁਸੀਂ ਸੰਧੂ ਸਾਹਿਬ ਮਾਫ ਕਰ ਦਿਓ ਯਾਰ, ਖਾੜੇ ਵਾਲੇ ਦਿਨ ਹੈਂ।
ਹੋ ਕਰ ਨਹੀਂ ਸਕਦਾ ਨੌਕਰੀ ਅਫਸਰ ਕੱਚਾ ਕੰਨਾਂ ਦਾ, ਘਰ ਨਹੀਂ ਕਦੇ ਵਸਾਉਂਦਾ ਮਿੱਤਰੋ ਆਸ਼ਕ ਰੰਨਾਂ ਦਾ, ਘਰ ਨਹੀਂ ਕਦੇ ਵਸਾਉਂਦਾ ਮਿੱਤਰੋ ਆਸ਼ਕ ਰੰਨਾਂ ਦਾ। ਕਾਂ ਕਿੰਨਾ ਹੋਵੇ ਚਲਾਕ, ਉਹ ਕਿੰਨਾ ਹੋਵੇ ਚਲਾਕ, ਧੋਖਾ ਤਾਂ ਖਾ ਹੀ ਜਾਂਦਾ ਏ। ਵੈਲੀ ਬੰਦਾ ਕਦੇ ਝਾੜ ਥੱਲੇ ਆ ਹੀ ਜਾਂਦਾ ਏ, ਓ ਵੈਲੀ ਬੰਦਾ ਕਦੇ ਝਾੜ ਥੱਲੇ ਆ ਹੀ ਜਾਂਦਾ ਏ। ਉਹ ਗੱਲਾਂ ਗੱਲਾਂ ਦੇ ਵਿੱਚ ਪਾ ਜਦੋਂ ਵੱਲ ਹੀ ਜਾਂਦੇ ਨੇ, ਮੈਨੂੰ ਪਤਾ ਮੇਲਾ ਹੈ ਤਾਂ ਫੈਰ ਜਦੋਂ ਚੱਲ ਹੀ ਜਾਂਦੇ ਨੇ। ਉਹ ਢੇਰੀ ਵਰਗੇ ਚਾਅ ਸਾਡੇ ਹਾਂ ਸਾਰੇ ਢਹਿ ਗਏ ਨੇ, ਮੈਂ ਤੇ ਬਾਬਾ ਮੇਲੇ ਦੇ ਵਿੱਚ ਇਕੱਲੇ ਰਹਿ ਗਏ ਨੇ। ਓ।